ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜੇ ਹੋ Dhilwan Television ਦੇ ਨਾਲ। ਅੱਜ ਅਸੀਂ ਪਿੰਡ Dhilwan kalan ਦੇ ਵਿੱਚ ਇੱਕ ਘਰ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਪਰਿਵਾਰ ਦਾ ਮਾਮਲਾ ਹੈ। ਇਸ ਪਰਿਵਾਰ ਨੇ ਇੱਕ ਕੰਪਨੀ ਤੋਂ ਮੋਟਰਸਾਈਕਲ ਖਰੀਦਿਆ ਸੀ, ਤਾਂ ਉਸ ਕੰਪਨੀ ਦੇ ਅਧਿਕਾਰੀ ਇਸ ਪਰਿਵਾਰ ਤੋਂ ਕਿਸ਼ਤਾਂ ਲੈਣ ਆਉਂਦੇ ਸੀ, ਤਾਂ ਇਹਨਾਂ ਨੇ ਉਸ ਅਧਿਕਾਰੀ ਨੂੰ ਮੋਟੀ ਰਕਮ ਆ ਜਿਹੜੀ ਉਹ ਦੇ ਦਿੱਤੀ ਗਈ ਦੇ ਦਿੱਤੀ ਸੀ ਇਹਨਾਂ ਦੇ ਵੱਲੋਂ, ਤੇ ਉਹ ਅਧਿਕਾਰੀ ਜਿਹੜਾ ਕੁਛ ਕੁ ਪੈਸੇ ਜਿਹੜਾ ਕੰਪਨੀ ਦੇ ਵਿੱਚ ਭਰਦਾ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦਾ, ਉਹਦੇ ਵੱਲੋਂ ਪੈਸੇ ਭਰੇ ਨਹੀਂ ਜਾਂਦੇ, ਤੇ ਕੰਪਨੀ ਦੇ ਵੱਲੋਂ ਲਗਾਤਾਰ ਇਹਨਾਂ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਤੰਗ ਪਰੇਸ਼ਾਨ ਆ ਜਿਹੜਾ ਉਹ ਕੀਤਾ ਜਾਂਦਾ ਕਿ ਇਹ ਪੂਰੀ ਰਕਮ ਆ ਜਿਹੜੀ ਉਹ ਭਰ ਭਰ ਦੇਣ। ਹਾਲਾਂਕਿ ਇਹਨਾਂ ਦੇ ਵੱਲੋਂ ਪੂਰੀ ਰਕਮ ਆ ਜਿਹੜੀ ਉਹ ਭਰ ਦਿੱਤੀ ਗਈ ਆ। ਸੋ ਸਾਰੇ ਦਾ ਸਾਰਾ ਮਾਮਲਾ ਆਪਾਂ ਇਸ ਪਰਿਵਾਰ ਵੱਲੋਂ ਜਾਣਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ। ਸੋ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਸਾਰਾ ਮਾਮਲਾ ਕੀ ਹੈ ਜੀ ਇਹ?
ਮਾਮਲਾ ਇਹ ਆ ਬਾਈ ਜੀ, ਆਪਾਂ ਨਾ ਇਦੋਂ ਦੋ ਢਾਈ ਸਾਲ ਹੋ ਗਏ, ਬਾਈ ਤੇਈ ਚ ਤੇਈ ਚ ਮੋਟਰਸਾਈਕਲ ਲਿਆ ਸੀਗਾ ਆਪਾਂ ਹੀਰੋ ਏਜੰਸੀ ਚੋਂ, ਤੇ ਮੰਨਾਪੁਰ ਫੈਂਸ ਦਾ ਉਹਦੇ ਤੇ ਹੋਇਆ ਸੀਗਾ ਲੋਨ।
ਹੂੰ ਹੂੰ ਹੂੰ
ਉਹ ਆਪਾਂ ਪੈਸੇ ਉਹ ਬੰਦਿਆਂ ਨੂੰ ਵੀ ਕਿਸ਼ਤਾਂ ਰਾਹੀਂ ਵੀ ਬਹੁਤ ਭਰੇ ਆ, ਵਿੱਚ ਕਿਸ਼ਤਾਂ ਕੁਸ਼ਤਾਂ ਟੁੱਟ ਜਾਂਦੀਆਂ, ਵਿਆਜ ਵੀ ਦਿੱਤਾ ਉਹਨਾਂ ਨੂੰ ਬਹੁਤ ਜ਼ਿਆਦੇ।
ਹੂੰ
ਉਹ ਮੁੜ ਕੇ ਉਹਨਾਂ ਦਾ ਕੋਈ ਬੰਦਾ ਆਇਆ ਲੁਧਿਆਣੇ ਤੋਂ, ਕਹਿੰਦਾ ਮੈਨੂੰ ਭੇਜਿਆ ਸੀਗਾ, ਬੰਦਾ ਹੈਗਾ ਆਪਣਾ ਬਲਕਰਨ ਸਿੰਘ, ਪਿੰਡ ਭਗਤਾ ਦੱਸਦਾ ਸੀਗਾ ਆਪਦਾ, ਉਹਦਾ ਵੀ ਆਈਡੀ ਪ੍ਰੂਫ ਹੈਗਾ ਆਪਣੇ ਕੋਲੇ।
ਹੂੰ ਹੂੰ
ਜਾਣੀ ਕਿ ਵੀ ਆਪਾਂ ਉਹਨੂੰ, ਉਹ ਮੈਨੂੰ ਕਹਿੰਦਾ ਵੀ ਮੋਟਰਸਾਈਕਲ ਲੈ ਕੇ ਜਾਣਾ। ਮੈਂ ਕਿਹਾ ਵੀ ਨਹੀਂ, ਮੋਟਰਸਾਈਕਲ ਤਾਂ ਨਹੀਂ ਬਾਈ ਤੈਨੂੰ ਮਿਲਣਾ, ਵੀ ਤੂੰ ਮੈਨੂੰ ਦੱਸ ਵੀ ਇਹਦਾ ਕੀ ਹਿਸਾਬ ਕਿਤਾਬ ਹੋਊਗਾ, ਵੀ ਕਿਵੇਂ ਆਪਣਾ ਕਲੀਅਰ ਹੋਊਗਾ।
ਹੂੰ ਹੂੰ
ਉਹ ਤੋਂ ਮੁੜ ਕੇ ਮੈਂ ਪੰਜਾਂ ਛੇ ਦਿਨ ਦਾ ਆਪਾਂ ਉਹ ਤੋਂ ਟਾਈਮ ਲੈ ਲਿਆ। ਉਹ ਪੰਜਾਂ ਛੇਆਂ ਦਿਨਾਂ ਬਾਅਦ ਮੇਰੇ ਕੋਲੇ ਆ ਗਿਆ।
ਹੂੰ
ਉਹਨੇ ਸਾਰੀ ਸੈੱਟ ਵੈਟ ਕਰਕੇ ਉਹ ਮੈਨੂੰ ਕਹਿੰਦਾ ਵੀ ਬਾਈ ਪਚਵੰਜਾ ਹਜ਼ਾਰ ਰੁਪਈਆ ਬਣਦਾ।
ਹਾਂਜੀ।
ਪਚਵੰਜਾ ਹਜ਼ਾਰ ਦੇ ਵਿੱਚੋਂ ਮੈਂ ਕਿਹਾ ਯਾਰ ਕੋਈ ਵੀ ਕੁਛ ਕਹਿੰਦਾ ਸੈਂਟਲਮੈਂਟਲ ਕੋਈ ਨਹੀਂ, ਆਪਾਂ ਜੇ ਹੋ ਗਿਆ ਤਾਂ ਜ਼ਰੂਰ ਕਰਾਂਗੇ।
ਹੂੰ
ਪਰ ਉਹਨੇ ਸੈਂਟਲਮੈਂਟਲ ਕਰਕੇ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਚਵੰਜਾ ਹਜ਼ਾਰ ਰੁਪਈਆ ਸਾਡੇ ਕੋਲੋਂ ਲੈ ਗਿਆ।
ਹਾਂਜੀ।
ਲੈ ਗਿਆ ਜੀ। ਉਸ ਤੋਂ ਬਾਅਦ ਉਹ ਮੈਨੂੰ ਕਹਿੰਦੇ ਪੰਦਰਾਂ ਵੀਹ ਦਿਨਾਂ ਬਾਅਦ ਤੁਹਾਨੂੰ ਐਨ ਓ ਸੀ ਮਿਲ ਜੂਗੀ ਤੇ ਤੁਹਾਡੇ ਸਾਰੇ ਫਾਰਮ ਤੁਹਾਡੇ ਘਰੇ ਆ ਜਾਣਗੇ।
ਹੂੰ ਹੂੰ
ਉਸ ਤੋਂ ਬਾਅਦ ਆਪਾਂ ਬਾਈ ਉਹਨਾਂ ਨੂੰ ਪਚਵੰਜਾ ਹਜ਼ਾਰ ਰੁਪਈਆ ਦੇ ਤਾ ਕੋਟਕਪੂਰੇ ਮੰਡੀ ਦੇ ਵਿੱਚ।
ਹੂੰ
ਵੀ ਜਿਹੜੇ ਬੰਦੇ ਤੋਂ ਆਪਾਂ ਲਏ ਸੀ ਵਿਆਜ 'ਤੇ, ਉਹ ਵੀ ਮੇਰੇ ਨਾਲ ਸੀਗਾ। ਜਿਹੜੇ ਬੰਦੇ ਤੋਂ ਆਪਾਂ ਜਿਹਦੇ ਨਾਂ 'ਤੇ ਲਏ ਮੋਟਰਸਾਈਕਲ, ਉਹ ਵੀ ਆਪਣੇ ਨਾਲ ਸੀਗਾ।
ਹੂੰ।
ਪੈਸੇ ਆਪਾਂ ਦਿੱਤੇ ਆ, ਪਰ ਉਹ ਬੰਦਾ ਇਸ ਟਾਈਮ ਨਾ ਤਾਂ ਸਾਡਾ ਫੋਨ ਚੱਕਦਾ ਅਤੇ ਨਾ ਸਾਨੂੰ ਉਹਦਾ ਕੋਈ ਅਤਾ ਪਤਾ ਲੱਗਦਾ।
ਹੂੰ। ਹੂੰ
ਵੀ ਅਸੀਂ ਉਹਨਾਂ ਦੇ ਆਪਣੇ ਫਰੀਦਕੋਟ ਉਹਨਾਂ ਦਾ ਦਫ਼ਤਰ ਆ, ਉੱਥੇ ਵੀ ਗਏ ਸੀਗੇ।
ਹੂੰ। ਹੂੰ।
ਉਹ ਕਹਿੰਦੇ ਬਾਈ ਸਾਡਾ ਕੋਈ ਹੱਲ ਨਹੀਂ, ਕਿਉਂਕਿ ਅਸੀਂ ਇਹਦੇ ਵਿੱਚ ਪੈਸੇ ਵੀ ਇਹਦਾ ਤੁਹਾਡਾ ਲੋਨ ਹੀ ਨਹੀਂ ਕਲੀਅਰ ਹੋਇਆ ਅਤੇ ਅਸੀਂ ਇਹਦੇ ਵਿੱਚ ਹੱਲ ਨਹੀਂ ਕਰ ਸਕਦੇ।
ਹੂੰ
ਹੁਣ ਬਾਈ ਜੀ ਆਹ ਨੋਸਟ ਆਉਂਦੇ ਆ, ਆਹ ਵਾਲੇ ਮੰਨਾਪੁਰ ਦੇ, ਹਾਂ ਆਹ ਮੰਨਾਪੁਰ ਫੈਂਸ ਦੇ ਵੀ ਹੁਣ ਸਾਨੂੰ ਨੋਟ ਫੇਰ ਭੇਜਤਾ ਵੀ ਪਚਵੰਜਾ ਹਜ਼ਾਰ ਮੈਂ ਉਦੋਂ ਦੇਤਾ, ਡੂਢ ਲੱਖ ਰੁਪਈਆ ਮੈਂ ਉਦੋਂ ਪਹਿਲਾਂ ਭਰੀ ਬੈਠਾ ਅਤੇ ਹੁਣ ਤੀਹ ਹਜ਼ਾਰ ਰੁਪਈਆ ਹੋਰ ਮੰਗਦੇ ਆ ਜੀ।
ਹੂੰ ਜੀ। ਮੰਨਾਪੁਰ ਤੇ ਆ ਨੋਟਿਸ। ਹੂੰ ਹੂੰ ਹੂੰ
ਵੀ ਮੈਂ ਗਰੀਬ ਬੰਦਾ, ਮੈਂ ਦੱਸੋ ਵੀ ਇੰਨੇ ਪੈਸੇ ਕਿੱਥੋਂ ਭਰਾਂ।
ਇਹ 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 ਜਿਹੜਾ ਵਿਅਕਤੀ ਤੁਹਾਡੇ ਤੋਂ ਲੈ ਕੇ ਗਿਆ ਹਨਾ, ਕਿੰਨਾ ਕੁ ਸਮਾਂ ਹੋ ਗਿਆ ਇਹ ਭਰੇ ਨੂੰ ਪੈਸੇ ਤੁਹਾਨੂੰ?
ਹਾਂਜੀ, ਇਹਨੂੰ ਹੋ ਗਏ ਜੀ ਮੇਰੇ ਹਿਸਾਬ ਨਾਲ ਛੇ ਸੱਤ ਮਹੀਨੇ, ਸੱਤ ਅੱਠ ਮਹੀਨੇ ਹੋ ਗਏ ਜੀ।
ਅੱਛਾ, ਸੱਤ ਅੱਠ ਮਹੀਨੇ ਹੋ ਗਏ।
ਹਾਂਜੀ, ਸੱਤ ਅੱਠ ਮਹੀਨੇ ਹੋ ਗਏ ਆ। ਅਤੇ ਉਹ ਤੋਂ ਬਾਅਦ ਸਾਨੂੰ ਜਦੋਂ ਸਾਨੂੰ ਅਸੀਂ ਤਾਂ ਵੀ ਇਹ ਗੱਲ 'ਚ ਰਹਿ ਗਏ ਯਾਰ ਵੀ ਚੱਲ ਉਹਨੇ ਸੈਂਟਲਮੈਂਟਲ ਕਰਕੇ ਕਲੀਅਰ ਕਰਤਾ।
ਹੂੰ।
ਉਹਨਾਂ ਨੇ ਸਾਨੂੰ ਦੋ ਮਹੀਨਿਆਂ ਬਾਅਦ, ਉਹ ਤੋਂ ਬਾਅਦ ਵੀ ਦੋ ਮਹੀਨਿਆਂ ਬਾਅਦ ਸਾਨੂੰ ਉਹਨਾਂ ਨੇ ਦੱਸਿਆ, ਦੋ ਮਹੀਨਿਆਂ ਬਾਅਦ ਜਦੋਂ ਉਹਨਾਂ ਦਾ ਫੋਨ ਆਇਆ ਵੀ ਤੁਸੀਂ ਕਿਸ਼ਤ ਨਹੀਂ ਭਰਦੇ।
ਹੂੰ। ਹੂੰ। ਹੂੰ।
ਅਸੀਂ ਕਿਹਾ ਯਾਰ ਵੀ ਕਿਸ਼ਤ ਤਾਂ ਸਾਡਾ ਮੋਟਰਸਾਈਕਲ ਕਲੀਅਰ ਆ।
ਹੂੰ।
ਉਹ ਕਹਿੰਦੇ ਵੀ ਤੁਹਾਡਾ ਮੋਟਰਸਾਈਕਲ ਕਲੀਅਰ ਨਹੀਂ ਤੁਹਾਡਾ ਆਹ।
ਹੂੰ।
ਮੈਂ ਕਿਹਾ ਵੀ ਅਸੀਂ ਮੁੜ ਕੇ ਅਸੀਂ ਉਹ ਬੰਦੇ ਦਾ ਨੰਬਰ ਦਿੱਤਾ, ਉਹ ਮੈਡਮ ਨੇ ਫੋਨ ਲਾਇਆ ਲੁਧਿਆਣੇ ਤੋਂ ਸੀ, ਪਤਾ ਨਹੀਂ ਕੌਣ ਸੀ, ਉਹਨਾਂ ਦਾ ਨੰਬਰ ਵੀ ਹੈਗਾ ਮੇਰੇ ਕੋਲੇ।
ਹੂੰ। ਹੂੰ।
ਉਹਨਾਂ ਨੇ ਜਦੋਂ ਗੱਲ ਕੀਤੀ, ਉਹ ਕਹਿੰਦੇ ਵੀ ਤੁਹਾਡਾ ਇਹ ਵੀ ਸਾਡਾ ਤਾਂ ਫੋਨ ਨਹੀਂ ਚੱਕਦਾ, ਵੀ ਸਾਨੂੰ ਤਾਂ ਕੀ ਪਤਾ ਬੰਦੇ ਤੁਹਾਡੇ ਰੱਖੇ ਹੁਣ, ਸਾਨੂੰ ਤਾਂ ਕੀ ਪਤਾ ਵੀ ਕੌਣ ਆ ਕੌਣ ਨਹੀਂ।
ਹਾਂ।
ਵੀ ਆਹ ਰਸੀਦ ਉਹਨੇ ਸਾਰਾ ਕੁਛ ਸਾਨੂੰ ਰਸੀਦ ਤਾਂ ਵੀਹ ਰੁਪਈਆ ਪਚਵੰਜਾ ਹਜ਼ਾਰ ਭਰਿਆ, ਰਸੀਦ ਦਿੱਤੀ ਉਹਨੇ ਸਾਨੂੰ ਤੇ ਤੇਤੀ ਚੌਂਤੀ ਹਜ਼ਾਰ ਰੁਪਈਏ ਦੀ।
ਹੂੰ। ਹੂੰ।
ਉਹ ਹੁਣ ਉਹਦੇ ਵਿੱਚ ਹੈਗਾ ਸਾਰਾ ਕੁਝ, I D card ਉਹ ਬੰਦੇ ਦਾ ਆਪਣੇ ਕੋਲੇ ਆ, ਹੁਣ ਉਹ ਫੋਨ ਨਹੀਂ ਚੱਕਦਾ।
ਹੂੰ।
ਹੁਣ ਇਹਦੇ ਵਿੱਚ ਵੀ ਅੱਜ ਤਾਂ ਬਹੁਤ ਹੈ ਵੀ ਹੁਣ ਦੱਸੋ ਵੀ ਅਸੀਂ ਕੀ ਕਰੀਏ, ਵੀ ਗਰੀਬ ਬੰਦੇ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ।
ਅੱਛਾ, ਜਦੋਂ ਉਹ ਤੁਹਾਡੇ ਤੋਂ ਅ, ਪੈਸੇ ਲੈ ਕੇ ਜਾਂਦਾ ਹਨਾ, ਤੇ ਤੁਸੀਂ ਫਿਰ ਉਹਦਾ ਕੋਈ ਆਧ- ਆਧਾਰ ਕਾਰਡ ਕੋਈ ਅਤਾ ਪਤਾ ਤੁਹਾਡੇ ਕੋਲ?
ਹਾਂਜੀ। ਹਾਂ, ਆਧਾਰ ਕਾਰਡ ਉਹਦਾ ਲਿਆ ਜੀ ਆਪਾਂ।
ਅੱਛਾ, ਲਿਆ ਜੀ।
ਹਾਂਜੀ, ਤੁਹਾਨੂੰ ਵਿਖਾ ਦਿੰਦਾ ਮੇਰਾ ਫੋਨ, ਉਹ ਮੈਨੂੰ ਲੈ ਲਓ।
ਅੱਛਾ। ਹੂੰ। ਹਾਂਜੀ।
ਆਹ ਆਹ ਉਹਨੇ ਰਸੀਦ ਇੰਨੀ ਭੇਜੀ ਹੋਈ ਹੈ ਰੁਪਈਆ ਉਹਨੂੰ।
ਅੱਛਾ, ਆਹ ਤੁਸੀਂ ਤੁਸੀਂ ਸਕਰੀਨ ਤੇ ਜਿਹੜਾ ਉਹ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਆਹ ਜਿਹੜਾ ਉਹਨਾਂ ਨੇ ਅ, ਸ- ਅ, ਜਿਹੜੀ ਰਸੀਦ ਆ ਇਸ ਬਾਈ ਨੂੰ ਦਿੱਤੀ ਹੋਈ ਹੈਗੀ ਹੈਗੀ। ਅੱਛਾ ਜੀ।
ਰਸੀਦ ਹੈਗੀ ਆ ਜੀ, ਦਿੱਤੇ ਪਚਵੰਜਾ ਹਜ਼ਾਰ ਆ, ਰਸੀਦ ਹੈਗੀ ਆ ਮੇਰੇ ਹਿਸਾਬ ਨਾਲ ਇਹ ਚੌਂਤੀ ਹਜ਼ਾਰ ਦੀ ਜੀ।
ਜੀ।
ਅਤੇ ਹੁਣ ਇਹਦੇ ਵਿੱਚੋਂ ਹੁਣ ਇਹਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹਿਸਾਬ ਕਿਤਾਬ ਕੀਤਾ, ਕੀ ਨਹੀਂ ਕੀਤਾ। ਅਸੀਂ ਉਹ ਬੰਦੇ ਨੂੰ ਫੋਨ ਵੀ ਲਾ ਰਹੇ ਹਾਂ ਪਰ ਉਹ ਨਹੀਂ ਚੱਕ ਰਿਹਾ।
ਹੂੰ।
ਆਹ ਉਹਦਾ ਆਧਾਰ ਕਾਰਡ ਆ ਜੀ।
ਹੂੰ, ਆਧਾਰ ਕਾਰਡ।
ਹਾਂਜੀ।
ਜੀ, ਅਸੀਂ ਤੁਹਾਨੂੰ ਉਸ ਵਿਅਕਤੀ ਦਾ ਜਿਹੜਾ ਇਹਨਾਂ ਦੇ ਨਾਲ ਧੋਖਾਧੜੀ ਜਿਹੜੀ ਕਰਕੇ ਗਿਆ ਹੈਗਾ, ਉਸ ਵਿਅਕਤੀ ਦਾ ਅਸੀਂ ਤੁਹਾਨੂੰ ਆਧਾਰ ਕਾਰਡ ਵੀ ਜਿਹੜਾ ਉਹ ਦਿਖਾ ਦਿੰਦੇ ਆ। ਉਹਦਾ ਆਧਾਰ ਕਾਰਡ ਆ, ਨਾਮ ਆ ਜਿਹੜਾ ਉਹਦਾ ਬਲਕਰਨ ਸਿੰਘ ਹੈਗਾ ਹੈਗਾ ਆ ਤੁਸੀਂ ਦੇਖ ਸਕਦੇ ਹੋ। ਮੈਂ ਬੋਲੂੰਗਾ ਵੀ ਉਹਦਾ ਨੰਬਰ ਬੋਲਦੇ ਨਾਮ ਬੋਲਣ ਜਾ ਰਿਹਾ, ਬਲਕਰਨ ਸਿੰਘ ਉਹਦਾ ਨਾਮ ਹੈਗਾ। ਡੇਟ ਆਫ ਬਰਥ ਉਹਦੀ ਹੈਗੀ ਹੈਗੀ ਸਤਾਈ ਛੇ ਦੋ ਹਜ਼ਾਰ ਇੱਕ ਤੇ ਆਧਾਰ ਕਾਰਡ ਦਾ ਜਿਹੜਾ ਨੰਬਰ ਹੈਗਾ ਪੱਚੀ ਜ਼ੀਰੋ ਤਿੰਨ ਤੀਹ ਉਨਤਾਲੀ ਅਠਾਈ ਅਠਾਹਠ। ਇੱਕ ਵਾਰੀ ਨੰਬਰ ਆ ਜਿਹੜਾ ਉਹਦਾ ਆਧਾਰ ਕਾਰਡ ਦਾ ਫੇਰ ਬੋਲ ਰਿਹਾ, ਪੱਚੀ ਜ਼ੀਰੋ ਤਿੰਨ ਤੀਹ ਉਨਤਾਲੀ ਅਠਾਈ ਅਠਾਹਠ। ਸੋ ਪਤਾ ਵੀ ਉਹਦਾ ਦੱਸ ਦਈਏ, ਸਨ ਆਫ ਸੁਲੱਖਣ ਸਿੰਘ, ਨੇੜੇ ਧਰਮਸ਼ਾਲਾ, ਬੁਰਜ ਲੱਦਾ ਸਿੰਘ ਵਾਲਾ, ਬਠਿੰਡਾ, ਪੰਜਾਬ ਪੰਦਰਾਂ ਬਾਰਾਂ ਜ਼ੀਰੋ ਛੇ, ਇਹ ਉਹਦਾ ਐਡਰੈਸ ਹੈਗਾ, ਪਤਾ ਹੈਗਾ। ਸੋ ਇਸ ਤਰੀਕੇ ਦੇ ਨਾਲ ਅਸੀਂ ਅਕਸਰ ਹੀ ਟੀਵੀ ਸ਼ੋਅ ਤੇ ਜਾਂ ਟੀਵੀ ਦੇਖਦੇ ਹਾਂ, ਕੋਈ ਨਾਟਕ, ਕੋਈ ਸੀਰੀਅਲ ਦੇਖਦੇ ਹਾਂ, ਤਾਂ ਉਹਦੇ ਵਿੱਚ ਅਕਸਰ ਹੀ ਐਡ ਦੇਖਦੇ ਹੁੰਦੇ ਹਾਂ ਅਸੀਂ, ਜਿਹਦੇ ਵਿੱਚ ਇਹ ਕਿਹਾ ਜਾਂਦਾ ਏ ਕਿ ਕੋਈ ਵੀ ਤੁਹਾਨੂੰ ਵਿਅਕਤੀ ਫੋਨ ਕਰਦਾ, ਜੱਜ ਬਣ ਕੇ, ਥਾਣੇਦਾਰ ਬਣ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਤੋਂ ਇੱਦਾਂ ਦਾ ਫੋਨ ਆਉਂਦਾ ਕਿ ਤੁਸੀਂ ਉਹਨਾਂ ਨੂੰ ਇੱਦਾਂ ਪੈਸੇ ਜਮ੍ਹਾਂ ਕਰਾਓ, ਤਾਂ ਉਹ ਸਾਈਬਰ ਕ੍ਰਾਈਮ ਹੈ, ਇੱਕ ਤਰ੍ਹਾਂ ਦਾ ਉਹ ਕ੍ਰਾਈਮ ਆ। ਉਹਦੀ ਸੂਚਨਾ ਤੁਸੀਂ ਤੁਰੰਤ ਆ ਜਿਹੜੀ ਪੁਲਿਸ ਨੂੰ ਦੇ ਸਕਦੇ ਹੋ ਜਾਂ ਹੈਲਪਲਾਈਨ ਨੰਬਰ ਜਿਹੜੇ ਦਿੱਤੇ ਹੁੰਦੇ ਆ ਉਹਨਾਂ 'ਤੇ ਦੇ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਧੋਖਾਧੜੀ ਤੁਹਾਡੇ ਨਾਲ ਹੁੰਦੀ ਹੈ ਤਾਂ ਤੁਸੀਂ ਜਿਹੜਾ ਉਹ ਸਾਈਬਰ ਕ੍ਰਾਈਮ ਆ ਤੁਹਾਡੇ ਨਾਲ, ਤੇ ਤੁਸੀਂ ਉਹਦੀ ਜਿਹੜੀ ਸ਼ਿਕਾਇਤ ਆ ਉਹ ਪੁਲਿਸ ਥਾਣੇ ਦੇ ਵਿੱਚ ਨੇੜੇ ਦੇ ਜਾ ਕੇ ਉਹ ਕਰ ਸਕਦੇ ਹੋ। ਤੇ ਬਾਈ ਜੀ ਨੂੰ ਕਰਾਂਗੇ ਅੱਗੇ ਸਵਾਲ। ਅੱਛਾ ਬਾਈ ਜੀ, ਤੁਸੀਂ ਉਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਇਹ ਧੋਖਾਧੜੀ ਹੁੰਦੀ ਆ ਹਨਾ, ਕਿ ਤੁਸੀਂ ਕਿਸੇ ਅ, ਪੁਲਿਸ ਅਧਿਕਾਰੀ ਨਾਲ ਕਿਸੇ ਥਾਣੇ 'ਚ ਜਾ ਕੇ ਕੋਈ ਸ਼ਿਕਾਇਤ ਦਰਜ ਕਰਵਾਈ?
ਹਾਂਜੀ। ਨਹੀਂ ਜੀ, ਪਰ ਉਹ ਸ਼ਿਕਾਇਤ ਤਾਂ ਨਹੀਂ ਦਰਜ ਹੋਈ ਗੀ। ਅਸੀਂ ਦੇਖਦੇ ਰਹੇ ਵੀ ਅੱਜ ਵੀ ਯਾਰ ਕੋਈ ਕੱਲ੍ਹ ਵੀ, ਕਈ ਵਾਰੀ ਵੀ ਸਰਕਾਰੀ ਕੰਮ ਹੁੰਦੇ ਆ ਵੀ ਕਈ ਵਾਰੀ ਟਾਈਮ ਲੱਗ ਜਾਂਦਾ ਹੁੰਦਾ, ਕਿਉਂਕਿ ਆਨਲਾਈਨ ਕੰਮ ਆ ਸਾਰਾ।
ਹੂੰ।
ਵੀ ਚੱਲ ਅੱਜ ਨਾ ਤਾਂ ਕੱਲ੍ਹ, ਕੱਲ੍ਹ ਨਾ ਤਾਂ ਚੱਲ ਮਹੀਨੇ ਨੂੰ, ਮਹੀਨਾ ਵੇਖਿਆ ਜੀ, ਵੀਹ ਦਿਨ ਵੇਖੇ, ਡੇਢ ਮਹੀਨਾ ਵੇਖਿਆ, ਤੇ ਕਿਉਂਕਿ ਦੋ ਢਾਈਆਂ ਮਹੀਨਾ ਬਾਅਦ ਫਿਰ ਉਹਨੇ ਸਾਨੂੰ ਤੇ ਸਾਨੂੰ ਉਦੋਂ ਤੋਂ ਉਦੋਂ ਪਤਾ ਲੱਗਿਆ ਵੀ ਅਸੀਂ ਉਦੋਂ ਪੜਤਾਲ ਕਰਨ ਲੱਗ ਗਏ ਉਹ ਬੰਦੇ ਦੀ, ਵੀ ਅਸੀਂ ਉਹਨੂੰ ਫੋਨ ਵੀ ਲਾਇਆ, ਉਹਨਾਂ ਦੇ ਅਧਿਕਾਰੀ ਆ, ਵੀ ਅਸੀਂ ਉੱਥੇ ਬੈਂਕ ਵੀ ਗਏ ਆ, ਉੱਥੇ ਉਹਨਾਂ ਦੀ ਬ੍ਰਾਂਚ ਹੈਗੀ ਫਰੀਦਕੋਟ, ਉੱਥੇ ਵੀ ਗਏ।
ਹੂੰ। ਹੂੰ। ਹੂੰ ਹੂੰ।
ਉਹਨਾਂ ਨੇ ਉਹ ਕਹਿੰਦੇ ਵੀ ਨਹੀਂ, ਅਸੀਂ ਉਹਨਾਂ ਨੇ ਜਦੋਂ ਉਹਨਾਂ ਨੇ ਉਹ ਮੈਨੂੰ ਤਾਂ ਅਸੀਂ ਸਾਰਾ ਕੁਛ ਉਹਨਾਂ ਨੂੰ ਦਿਖਾਇਆ ਵੀ ਆਹ ਰਸੀਦ ਆ ਅਤੇ ਆਹ ਸਾਰਾ ਕੁਛ ਆ।
ਉਹਨਾਂ ਦਾ ਕੀ ਕਹਿਣਾ ਸੀ? ਹੂੰ। ਹੂੰ।
ਉਹ ਕਹਿੰਦੇ ਯਾਰ ਵੀ ਰਸੀਦ ਤਾਂ ਤੁਹਾਡੀ ਵੀ ਸਹੀ ਆ ਅਤੇ ਪੈਸੇ, ਅਸੀਂ ਆਖਿਆ ਵੀ ਪੈਸੇ ਤਾਂ ਅਸੀਂ ਇੰਨੇ ਭਰੇ ਆ।
ਹੂੰ।
ਉਹ ਕਹਿੰਦਾ ਯਾਰ ਉਹ ਤਾਂ ਜਾਂ ਤੈਨੂੰ ਪਤਾ ਅਤੇ ਜਾਂ ਉਹ ਬੰਦੇ ਨੂੰ ਪਤਾ।
ਹੂੰ।
ਉਹ ਫਿਰ ਉਹਨਾਂ ਨੂੰ ਵੀ ਗੱਲ ਉਹਨਾਂ ਦੀ ਵੀ ਸਹੀ ਆ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਇਹ ਗੱਲ ਦਾ ਵੀ ਪੈਸੇ ਤਾਂ ਅਸੀਂ ਦਿੱਤੇ ਆ ਜਾਂ ਜਿਹੜਾ ਬੰਦਾ ਨਾਲ ਸੀ ਉਹਨੇ ਦਿੱਤੇ ਆ।
ਹੂੰ। ਹੂੰ। ਹੂੰ।
ਉਹ ਜਦੋਂ ਉਹ ਕਹਿੰਦਾ ਵੀ ਸਾਨੂੰ ਪੈਸਿਆਂ ਦਾ ਨਹੀਂ ਪਤਾ, ਜਿੰਨੀ ਤੁਹਾਨੂੰ ਰਸੀਦ ਉਹਨੇ ਵੀ ਤੇਤੀ ਚੌਂਤੀ ਹਜ਼ਾਰ ਦੀ ਆ ਕੱਟਤੀ ਆ, ਇਹੀ ਰਸੀਦ ਆ, ਇਹ ਤੁਹਾਡੀ ਰਸੀਦ ਜਮ੍ਹਾਂ ਵੀ ਹੋਈ ਆ, ਅਤੇ ਪਰ ਗੱਲ ਐਂ ਵੀ ਉਹ ਕਹਿੰਦਾ ਤੁਹਾਡਾ ਲੋਨ ਕਲੀਅਰ ਨਹੀਂ ਹੋਇਆ ਵੀ ਬਾਕੀ ਉਹ ਕਹਿੰਦੇ ਪੈਸੇ ਰਹਿੰਦੇ ਆ।
ਹੂੰ। ਹੂੰ। ਹੂੰ, ਬਾਕੀ ਪੈਸੇ ਰਹਿੰਦੇ ਆ। ਜੀ।
ਅਸੀਂ ਆਖਿਆ ਯਾਰ ਵੀ ਉਹਨੇ ਸੈਟਲਮੈਂਟਲ ਕਰਕੇ ਵੀ ਸਾਰਾ ਇਹ ਸਾਡੇ ਨਾਲ ਕਰਕੇ ਵੀ ਫੇਰ ਅਸੀਂ ਸਾਥੋਂ ਉਹ ਪੈਸੇ ਲੈ ਕੇ ਗਿਆ।
ਹੂੰ।
ਅਤੇ ਹੁਣ ਗੱਲ ਇਉਂ ਵੀ ਅਸੀਂ ਉਹ ਕਹਿੰਦੇ ਵੀ ਸਾਡੇ ਕੋਲ ਕੋਈ ਹੱਲ ਨਹੀਂ ਗਾ, ਜਾਂ ਤਾਂ ਉਹ ਬੰਦੇ ਨੂੰ ਵੇਖੋ ਕਿੱਥੇ ਆ, ਅਤੇ ਕੋਈ ਹੱਲ ਨਹੀਂ ਕੀਤਾ ਜੀ ਉਹਨਾਂ ਨੇ ਸਾਡਾ।
ਹੂੰ। ਜੀ।
ਹਾਂਜੀ।
ਸੋ ਅਸੀਂ ਅ, ਹੁਣ ਅੱਗੇ ਗੱਲਬਾਤ ਕਰਾਂਗੇ ਉਸ ਵਿਅਕਤੀ ਦੇ ਨਾਲ ਜਿਹਦੇ ਨਾਮ ਤੇ ਉਹ ਮੋਟਰਸਾਈਕਲ ਇਹਨਾਂ ਨੇ ਲਿਆ ਸੀਗਾ ਤੇ ਜਦੋਂ ਪੈਸੇ ਇਹਨਾਂ ਨੇ ਦਿੱਤੇ ਆ ਤੇ ਇਹ ਬਾ- ਬਾਈ ਆ ਜਿਹੜਾ ਉੱਥੇ ਮੌਜੂਦ ਸੀਗਾ। ਸੋ ਗੱਲਬਾਤ ਕਰਾਂਗੇ ਬਾਈ ਜੀ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਜੀ।
ਅੱਛਾ ਗੁਰਤੇਜ ਸਿੰਘ ਜੀ, ਅ, ਕੀ ਕਹਿਣਾ ਚਾਹੁੰਦੇ ਹੋ ਕਿ ਕੀ ਮਾਮਲਾ ਕੀ ਹੈ ਜੀ?
ਹਾਂਜੀ। ਮਾਮਲਾ ਜੀ ਇਹੀ ਆ ਵੀ ਅਸੀਂ ਉਹਨੂੰ ਪਚਵੰਜਾ ਹਜ਼ਾਰ ਰੁਪਈਆ ਦਿੱਤਾ ਏ ਅਤੇ ਉਹ ਕਹਿ ਰਿਹਾ, ਉਹ ਅਗਾਂਹ ਸਾਡਾ ਫੋਨ ਨਹੀਂ ਚੱਕਦਾ।
ਹੂੰ।
ਕੰਪਨੀ ਵਾਲੇ ਕਹਿ ਰਹੇ ਆ ਵੀ ਤੁਸੀਂ ਕਿਸ਼ਤ ਨਹੀਂ ਭਰਦੇ ਪਏ।
ਹੂੰ।
ਕਿਸ਼ਤ ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਕਲੀਅਰ ਕਰ ਦਿੱਤਾ, ਵੀ ਅਸੀਂ ਬਲਕਰਨ ਸਿੰਘ ਨੂੰ ਪੈਸੇ ਦੇ ਦਿੱਤੇ ਆ, ਅਤੇ ਉਹ ਕਹਿੰਦੇ ਆ ਵੀ ਸਾਡੇ ਕੋਲ ਵੀ ਉਹਨੇ ਪੇਮੈਂਟ ਇੰਨੀ ਨਹੀਂ ਜਮ੍ਹਾਂ ਕਰਾਈ ਗੀ, ਵੀ ਅਸੀਂ ਜਿਹੜੀ ਪੇਮੈਂਟ ਸਾਡੀ ਸੀਗੀ ਉਹ ਪੂਰੀ ਨਹੀਂ ਕਰਾਈ, ਛੱਤੀ ਹਜ਼ਾਰ ਰੁਪਈਆ ਕਰਾਇਆ ਹੈਗਾ ਉਹਨੇ।
ਹੂੰ। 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 ਹੂੰ।
ਹਾਂਜੀ, ਅਤੇ ਉਹ ਹੁਣ ਬੰਦਾ ਫੋਨ ਤਾਂ ਚੱਕਦਾ ਨਹੀਂ। ਹੁਣ ਕੰਪਨੀ ਵਾਲੇ ਵੀ ਇਹੀ ਗੱਲ ਕਹਿ ਰਹੇ ਆ ਵੀ ਉਹ ਸਾਡਾ ਫੋਨ ਨਹੀਂ ਚੱਕਦਾ ਗਾ, ਕਿਉਂਕਿ ਇਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਉਂ ਨਹੀਂ ਫੋਨ ਚੱਕਦਾ ਗਾ, ਉਹ ਉਹਨਾਂ ਦਾ ਵਰਕਰ ਆ।
ਹੂੰ। ਹੂੰ। ਜੀ।
ਹਾਂਜੀ, ਅਤੇ ਉਹ ਹੁਣ ਬੰਦੇ ਦਾ ਕੋਈ ਹੱਲ ਕੱਢਣਾ ਹੈਗਾ ਜੀ।
ਤੇ ਜਦੋਂ ਪੈਸੇ ਦਿੱਤੇ ਉਸ ਵਿਅਕਤੀ ਨੂੰ, ਤੁਸੀਂ ਨਾਲ ਸੀਗੇ?
ਅਤੇ ਹਾਂਜੀ, ਮੈਂ ਨਾਲ ਸੀਗਾ।
ਅੱਛਾ।
ਉਹ ਜ਼ਿਮੀਂਦਾਰ ਵੀ ਨਾਲ ਹੀ ਸੀਗਾ ਸਾਡੇ, ਜਿਹਦੇ ਤੋਂ ਪੈਸੇ ਲੈ ਕੇ ਦਿੱਤੇ ਆ।
ਹੂੰ। ਹੂੰ, ਪੈਸੇ ਘਰੇ ਹੀ ਦਿੱਤੇ ਸੀ ਜਾਂ ਬਾਹਰ?
ਉਹ ਨਹੀਂ ਜੀ, ਮੰਡੀ 'ਚ, ਮੈਂ ਮੰਡੀ ਵਿੱਚ ਕੰਮ ਕਰਦਾ ਸੀਗਾ, ਕੋਟਕਪੂਰੇ ਦਾਣਾ ਮੰਡੀ।
ਹਾਂ। ਕਿਹੜੀ ਮੰਡੀ 'ਚ? ਹੂੰ।
ਹਾਂਜੀ, ਅਤੇ ਉੱਥੇ ਉਹਨੂੰ ਪੈਸੇ ਦਿੱਤੇ ਆ ਜੀ ਅਸੀਂ, ਅਤੇ ਉਹ ਬੰਦੇ ਨੇ ਹੁਣ ਸਾਨੂੰ ਨਹੀਂ ਪਤਾ ਵੀ ਕਿੰਨੇ ਕਰਾਏ ਹੈਗੇ ਅਗਾਂਹ ਜਮ੍ਹਾਂ, ਛੱਤੀ ਹਜ਼ਾਰ ਕਰਾਇਆ ਜਾਂ ਪੂਰੇ ਕਰਾਏ, ਇਹ ਗੱਲ ਦਾ ਸਾਨੂੰ ਨਹੀਂ ਪਤਾ।
ਹੂੰ।
ਪਰ ਉਹ ਕੰਪਨੀ ਜਿਹੜੀ ਕਹਿ ਦਿੰਦੇ ਕਹਿੰਦੇ ਆ ਮੰਨਾਪੁਰ ਫਾਈਨੈਂਸ ਆ ਕੋਈ, ਉਹ ਹੁਣ ਸਾਡੇ ਤੋਂ ਪੈਸੇ ਮੰਗਦੇ ਪਏ ਆ, ਕਿਉਂਕਿ ਇਹ ਬੰਦੇ ਦਾ ਇਹੀ ਹੱਲ ਕੱਢਣਾ ਵੀ ਕਿੱਥੇ ਆ ਉਹ, ਫੋਨ ਕਿਉਂ ਨਹੀਂ ਚੱਕਦਾ ਗਾ, ਵੀ ਉਹਨੂੰ ਅਸੀਂ ਮਿਲਣਾ ਗਾ ਬੰਦੇ ਨੂੰ ਵੀ।
ਹੂੰ। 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 ਕੋਈ ਮੋਬਾਇਲ ਨੰਬਰ ਹੈ ਉਸਦਾ?
ਮੋਬਾਇਲ ਨੰਬਰ ਹੈ ਜੀ, ਮੋਬਾਇਲ ਨੰਬਰ।
ਹੂੰ, ਦੇਖੋ ਲਾ ਕੇ ਦੇਖੀਏ, ਜੇ ਹੋ ਸਕਦਾ ਟਰਾਈ ਕਰਕੇ ਆਪਾਂ ਇਸ ਟਾਈਮ ਤੇ ਕੈਮਰੇ ਦੇ ਸਾਹਮਣੇ ਹੈਗੇ, ਔਨ ਰਿਕਾਰਡ ਕੈਮਰਾ ਚੱਲ ਰਿਹਾ ਹੈਗਾ।
ਹਾਂਜੀ, ਨੰਬਰ ਤੇ ਰਹੇਗਾ ਨਾ ਫੋਨ
ਸੋ ਇਹਦੇ ਦੌਰਾਨ ਅਸੀਂ ਉਸ ਵਿਅਕਤੀ ਨੂੰ ਫੋਨ ਉਹ ਲਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਵਿਅਕਤੀ ਨੇ ਇਹਨਾਂ ਨਾਲ ਧੋਖਾਧੜੀ ਕੀਤੀ ਆ।
ਲਾ ਇਹਦੇ ਤੋਂ ਲਾ ਦੇ।
ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਪੈਸੇ ਲੈ ਕੇ ਉਹ ਵਿਅਕਤੀ ਚਲਾ ਗਿਆ ਹੈਗਾ। ਸੋ ਉਸ ਬਾਈ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੈ ਨੰਬਰ ਜੀ?
ਇੱਕ ਮਿੰਟ ਹੈ ਜੀ।
ਹਾਂ, ਸੋ ਬਾਈ ਜੀ ਇਸ ਟਾਈਮ ਤੇ ਉਸ ਵਿਅਕਤੀ ਦਾ, ਬਲਕਰਨ ਸਿੰਘ ਦਾ ਨੰਬਰ ਆ ਜਿਹੜਾ ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਤੁਹਾਨੂੰ ਵੀ ਕਵਾਂਗੇ ਕਿ ਇਸ ਤਰੀਕੇ ਦੇ ਨਾਲ ਜੇਕਰ ਕੋਈ ਵੀ ਤੁਹਾਡੇ ਤੋਂ ਕਿਸ਼ਤ ਲੈਣ ਆਉਂਦਾ, ਕਿਸੇ ਵੀ ਕੰਪਨੀ ਦਾ ਅਧਿਕਾਰੀ ਜਾਂ ਬੈਂਕ ਦਾ ਅਧਿਕਾਰੀ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਕਿਸ਼ਤ ਆ ਜਿਹੜੀ ਉਹਨਾਂ ਨੂੰ ਜਮ੍ਹਾਂ ਉਹ ਨਾ ਕਰਵਾਓ।
ਮੋਬਾਈਲ।
ਜੇਕਰ ਜਮ੍ਹਾਂ ਕਰਵਾਉਂਦੇ ਹੋ ਤਾਂ ਉਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਰਸੀਦ ਆ ਜਿਹੜੀ ਪੁਖਤਾ ਰਸੀਦ ਉਹਨਾਂ ਤੋਂ ਲਈ ਜਾਵੇ, ਅਦਰਵਾਈਜ਼ ਉਹਨਾਂ ਨੂੰ ਘਰੋਂ ਜਿਹੜੇ ਉਹ ਕਿਸ਼ਤ ਆ ਜਮ੍ਹਾਂ ਨਾ ਕਰਾਓ। ਜਿੰਨਾ ਹੋ ਸਕੇ ਕਿਸ਼ਤ ਆ ਤੁਸੀਂ ਬੈਂਕ ਦੇ ਵਿੱਚ ਜਾਂ ਉਸ ਕੰਪਨੀ ਦੇ ਵਿੱਚ ਜਿੱਥੋਂ ਤੁਸੀਂ ਵਹੀਕਲ ਲੈ ਰਹੇ ਹੋ ਜਾਂ ਕੋਈ ਚੀਜ਼ ਲੈ ਰਹੇ ਹੋ ਜਾਂ ਲੋਨ ਲੈ ਰਹੇ ਹੋ, ਉੱਥੇ ਜਾ ਕੇ ਹੀ ਜਮ੍ਹਾਂ ਕਰਾਓ ਤਾਂ ਕਿ ਤੁਸੀਂ ਸੇਫ ਰਹੋ, ਤੁਹਾਡੀ ਜਿਹੜੀ ਮਿਹਨਤ ਮੁਸ਼ੱਕਤ ਨਾਲ ਕੀਤੀ ਹੋਈ ਪੂੰਜੀ ਆ ਤੁਹਾਡੀ ਉਹ ਸੇਫ ਰਹੇ। ਸੋ ਅਸੀਂ ਤੁਹਾਨੂੰ ਇਹੀ ਸਲਾਹ ਜਿਹੜੀ ਉਹ ਦੇਵਾਂਗੇ। ਹਾਂਜੀ ਬਾਈ ਜੀ, ਮਿਲ ਗਿਆ ਜੀ ਨੰਬਰ?
ਹਾਂਜੀ ਹਾਂਜੀ ਮਿਲ ਗਿਆ।
ਹਾਂਜੀ, ਅਸੀਂ ਨੰਬਰ ਲਾਉਣ ਦੀ ਕੋਸ਼ਿਸ਼ ਆ ਜਿਹੜੀ ਫ੍ਰੀ ਹੈਂਡ ਕਰ ਦਿਓ ਜੀ।
The number you have dialed is currently busy. Please try later. आपके द्वारा डायल किया गया नंबर अभी व्यस्त है, कृपया कुछ समय पश्चात प्रयास करें। ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ।
ਸੋ ਨੰਬਰ ਆ ਜਿਹੜਾ ਉਸ ਵੀਰ ਦਾ ਬਿਜੀ ਆ ਰਿਹਾ ਹੈਗਾ। ਸੋ ਦੁਬਾਰਾ ਲਗਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ।
ਹੋ ਸਕਦਾ ਬਲੋਕ ਮਾਰਤਾ ਹੋਵੇ ਨੰਬਰ ਉਹਨੇ।
ਉਹ ਇਹ ਵੀ ਹੋ ਸਕਦਾ ਜੀ।
ਲੱਗ ਗਿਆ।
ਰਿੰਗ ਆ ਜਿਹੜੀ ਉਹ ਜਾ ਰਹੀ ਹੈਗੀ ਹੈਗੀ। ਸੋ ਉਮੀਦ ਕਰਦੇ ਹਾਂ ਕਿ ਸ਼ਾਇਦ ਉਹ ਫੋਨ ਆ ਜਿਹੜਾ ਉਹ ਚੱਕ ਲੈਣਗੇ, ਪਿਕ ਕਰ ਲੈਣਗੇ, ਤਾਂ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਲਗਾਤਾਰ ਰਿੰਗ ਆ ਜਿਹੜੀ ਉਹ ਵੱਜ ਰਹੀ ਹੈਗੀ ਆ।
The person you're calling is not on.
phone ਆ ਜਿਹੜਾ ਉਹਨਾਂ ਦੇ ਵੱਲੋਂ ਚੱਕਿਆ ਨਹੀਂ ਗਿਆ ਗਾ। ਸੋ ਜਿਹਦੇ ਤੋਂ ਇਹ ਸਾਬਤ ਹੁੰਦਾ ਹੈ ਕਿ ਬਾਈ ਜੀ ਹੋਰਾਂ ਦੇ ਕਹਿਣ ਦੇ ਮੁਤਾਬਕ, ਤੇ ਅਸੀਂ ਵੀ ਫੋਨ ਲਗਾਇਆ ਉਹਨਾਂ ਨੂੰ, ਕਿ ਉਹ ਇਸ ਬਾਈ ਦੇ ਨਾਲ ਇਹਨਾਂ ਦੇ ਨਾਲ ਫਰਾਡਗਿਰੀ ਆ ਜਿਹੜੀ ਉਹ ਕਰ ਗਿਆ ਹੈਗਾ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਕੰਪਨੀ ਉਹ ਬੈਂਕ ਕਹਿ ਰਹੀ ਹੈਗੀ ਹੈਗੀ ਕਿ ਸਾਡਾ ਵੀ ਜਿਹੜਾ ਉਹ ਫੋਨ ਆ ਨਹੀਂ ਚੱਕ ਰਿਹਾ ਹੈਗਾ। ਇਹਦੇ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਹ ਵਿਅਕਤੀ ਬਲਕਰਨ ਸਿੰਘ ਨਾਮ ਦਾ ਵਿਅਕਤੀ ਹੈ ਜਿਹੜਾ ਬਠਿੰਡੇ ਦਾ ਜਿਹੜਾ ਉਹ ਦੱਸਿਆ ਜਾ ਰਿਹਾ, ਉਹਦੇ ਪਤੇ ਦੇ ਮੁਤਾਬਕ, ਆਧਾਰ ਕਾਰਡ ਦੇ ਐਡਰੈਸ ਦੇ ਅਕੋਰਡਿੰਗ ਉਹ ਵਿਅਕਤੀ ਇਹਨਾਂ ਨਾਲ ਧੋਖਾਧੜੀ ਧਾਂਦਲੀ ਆ ਜਿਹੜੀ ਕਰਕੇ ਉਹ ਚਲਾ ਗਿਆ ਹੈਗਾ। ਸੋ ਇਸ ਤਰੀਕੇ ਦੇ ਵਿਅਕਤੀਆਂ ਤੋਂ, ਧੋਖਾਧੜੀਆਂ ਤੋਂ ਬਚਣ ਦੀ ਜਿਹੜੀ ਉਹ ਲੋੜ ਆ, ਸੁਚੇਤ ਹੋਣ ਦੀ ਲੋੜ ਆ। ਸੋ ਇੱਕ ਵਾਰ ਬਾਈ ਜੀ ਹੋਰਾਂ ਦਾ ਵਰਜ਼ਨ ਇੱਕ ਵਾਰੀ ਫੇਰ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਅਖੀਰ ਤੇ?
ਬਸ ਬਾਈ ਜੀ, ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਹੁਣ ਆਪਾਂ ਗਾਂਹ ਨੂੰ ਕਿਸ਼ਤ ਵਾਲਾ ਵੀ ਆਉਂਦਾ ਅਤੇ ਬਸ ਕਿਸ਼ਤ ਤੁਸੀਂ ਘਰੇ ਨਾ ਭਰੋ, ਜੇ ਭਰਨੀ ਹੈ ਤਾਂ ਏਜੰਸੀ ਭਰੋ, ਉਹਨਾਂ ਤਾਂ ਆਪਾਂ ਨੂੰ ਪ੍ਰੂਫ ਮਿਲਦਾ।
ਹੂੰ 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 ਹੂੰ
ਪਰ ਹੁਣ ਸਾਡੇ ਨਾਲ ਠੱਗੀ ਵੱਜ ਗਈ ਭਰਾਵਾ, ਗਾਂਹ ਨਾ ਠੱਗੀ ਖਾਣ।
ਹੂੰ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਆ ਵੀ ਸਾਡਾ ਇਨਸਾਫ ਮਿਲ ਜੇ ਸਾਨੂੰ, ਕਿਉਂਕਿ ਮੈਂ ਗਰੀਬ ਬੰਦਾ, ਅੱਗੇ ਮੈਂ ਤਾਂ ਦੋ ਢਾਈ ਲੱਖ ਰੁਪਈਆ ਹੁਣ ਮੇਰਾ ਆਪਰੇਸ਼ਨ ਹੋਇਆ ਅੱਖ ਦਾ, ਉਹਦੇ ਉੱਤੇ ਲਾ ਬੈਠਾ, ਅਤੇ ਹੁਣ ਮੇਰੇ ਕੋਲੇ ਤਾਂ ਹੈ ਨਹੀਂ, ਅਤੇ ਆਹ ਨੋਸਟ ਅਤੇ ਆਹ ਨੋਸਟ ਉਹ ਭੇਜੀ ਜਾਂਦੇ।
ਹੂੰ ਹੂੰ
ਹੁਣ ਦੱਸੋ ਵੀ ਮੈਂ ਇੰਨੇ ਕਿੰਨੇ ਕੁ ਪੈਸੇ ਭਰਦਾ ਉਹਨਾਂ ਨੂੰ?
ਤੁਸੀਂ ਅਗਲੀ ਕਾਰਵਾਈ ਕੀ ਕਰੋਗੇ ਹੁਣ ਇਹ 'ਤੇ?
ਕਾਰਵਾਈ ਤਾਂ ਹੁਣ ਇਹ ਆਈ ਕਿ ਹੁਣ ਕੱਲ੍ਹ ਨੂੰ ਵੇਖਦੇ ਆ, ਰੌਟ ਲਿਖਾਉਣੇ ਆ ਵੀ ਕੀ ਕਹਿੰਦੇ ਆ, ਮੁਲਾਜ਼ਮਾਂ ਤੋਂ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਦੱਸਦੇ ਆ ਆਪਾਂ ਨੂੰ।
ਹੂੰ।